ਬਹੁਤ ਉਕੀਂ ਨਦੋ ਵੀ ਆਈ ਬੰਨ ਬੰਨੇ ਕੇ ਤੇ ਤੁਸੀਂ ਆਈ ਵੀ ਨਾਲ ਹੀ ਲੱਗੇ ਰਹੀ ਸਾਰੇ ਮੂੜੇ ਕਹਿੰਦੇ ਵੀ ਤੁਸੀਂ ਤੁਹਾਡੇ ਘਰ ਦੇ ਸਾਹਮਣੇ ਆ ਇਹ ਨਾਲ ਲੱਗੋ ਤੁਸੀਂ ਵੀ ਚਾਚੀ ਆ ਸਾਰੇ ਲੱਗੇ ਦੇ ਘਰ ਦੇ ਮੇਰੇ ਮੂੜੇ ਵੀ ਸਾਰੇ ਲੱਗੇ ਤੇ ਅਮਮਾ ਰੋਸਾਨੀ ਚ ਲਿਆ ਹੀ ਕਹੇ ਸਮਾਨ ਸਮੂੜ ਦੇ ਕੱਢਣਾ ਕੋਈ ਨਹੀਂ ਦੇ ਸਮਾਨ ਕੱਢੇ ਕਿਹੜਾ ਪਿੰਡ ਪਿੰਡ ਟਾਂਡਾ ਨਮਾ ਟਾਂਡਾ ਤੇ ਬੱਚੇ ਕਿੱਥੇ ਐਸ ਵੇਲੇ ਨਾਨਕੀ ਕਿੰਨੇ ਬੱਚੇ ਐ ਦੋ ਕੀ ਕਰਦੇ ਐ ਇੱਕ ਤੇ ਕੰਮ ਸਿੱਖੇ ਇੱਦਾਂ ਨਾਈਆਂ ਦਾ ਹੂੰ ਤੇ ਦੂਜਾ ਤੇ ਇਦਾਂ ਹੀ ਆਗੇ ਹੁਣ ਕਿੱਦਾਂ ਗੁਜ਼ਾਰਾ ਹੋ ਰਿਹਾ ਰਾਸ਼ਨ ਪਾਣੀ ਵਗੈਰਾ ਹਾਂ ਰਾਸ਼ਨ ਪਾਣੀ ਮਿਲੇਗਾ ਸਭ ਕੋ ਤੇ ਮਕਾਨ ਬਣਾਉਂਦਾ ਮਕਾਨ ਬਣਾਉਂਦਾ ਮੀਤ ਤੇ ਹੈ ਪੀ ਤਨਾ ਦਨਗੇ ਇੱਥੇ ਵੀ ਸਰਕਾਰ ਵੱਲੋਂ ਆਇਆ ਨਹੀਂ ਬਣਾ ਨਹੀਂ ਸਰਕਾਰ ਵੱਲੋਂ ਆਇਆ ਜਾਂ ਮੈਂ ਜਿਹੜੇ ਖਾਲਸੀ ਵਾਲੇ ਆਏ ਕਿਤੇ ਮੁੰਡੇ ਇੱਥੇ ਹੀ ਇਹੀ ਜਗ੍ਹਾ ਤੇ ਬਣਾਉਗੇ ਨਹੀਂ ਨਹੀਂ ਉਹ ਜਗ੍ਹਾ ਤੇ ਬਣਾਉਂਦੇ ਹੋਰ ਹੈ ਜਗ੍ਹਾ ਕੋਈ ਹਾਂਜੀ ਹੈ ਆਹ ਭਰਾ ਦਾ ਜਗ੍ਹਾ ਆ ਤਾਂ ਫਿਰ ਕਹਿੰਦੇ ਉੱਤੇ ਬਣਾ ਲਓ ਇੱਥੇ ਕਿਉਂ ਨਹੀਂ ਬਣਾਉਣਾ ਮਕਾਨ ਇੱਥੇ ਡਰ ਲੱਗਦਾ ਡਰ ਲੱਗਦਾ ਤੇ ਮੁੜਕੇ ਨਾ ਤਾਂ ਦਾ ਕੰਮ ਹੋਇਆ ਇਹ ਇੱਕ ਰਾਚਰ ਰਸੋਈਆਂ ਤੇ ਬਰਤਨ ਵਗੈਰਾ ਵੀ ਹੁੰਦੇ ਇੱਥੇ ਐਹੀ ਦੋ ਪਲੇਟਾਂ ਨਜ਼ਰ ਆ ਰਹੀਆਂ ਉਹ ਵੀ ਗਏ ਸਾਰੇ ਹੀ ਡਿਨਰ ਸੈਟ ਸਭ ਜੋੜੇ ਦੇ ਹੀ ਦੇ ਦੇ ਸਟੀਲ ਦਾ ਇੱਕ ਕੱਚ ਦਾ ਸਾਰਾ ਸਮਾਨ ਹੀ ਵੇਚੀ ਕੋਈ ਨਹੀਂ ਬਚਿਆ ਫੋਨ ਕਿੱਥੇ ਰਹਿ ਰਹੇ ਹੋ ਕਿੱਦਾਂ ਦਾ ਮਾਹੌਲ ਹੀ ਹੋ ਉਸਨ ਇਹ ਜੀ ਹੜ ਆਇਆ ਜੀ 26 ਤਰੀਕ 26 ਤਰੀਕ ਹੜ ਆਇਆ ਰਾਤ ਵੀ ਐਂ ਲੱਗੇ ਰਹੇ ਬਨ ਬਨ ਰਾਤ ਦੇਣ ਵੀ ਪੂਰਾ ਲਾਤਾ ਫੇਸ ਸਾਮਾਂ ਦੇ ਸਮੇਂ ਦੇ ਵਿੱਚ ਪਾਣੀ ਟੁੱਟ ਗਿਆ ਤੇ ਬਸ ਸਮਾਨ ਦਾੜ ਕੋ ਨਿਕਲਿਆ ਨਹੀਂ ਗਿਆ ਬਸ ਆਪਣੀ ਜਨਤ ਬਚਾ ਕੇ ਨੇ ਠੇ ਪਏ ਆ ਤੇ ਫਿਰ ਗੁਰਦੁਆਰਾ ਸਾਹਿਬ ਉੱਥੇ ਰਿਹਾ ਕਿੰਨੇ ਦਿਨ ਉੱਥੇ ਰਿਹਾ ਉੱਥੇ ਇੱਕ ਟੋਕੜ ਕੋਈ 4-5 ਦਿਨ ਉੱਥੇ ਰਿਹਾ ਆ ਮਕਾਨ ਦੇ ਕਿੰਨੇ ਕਮਰੇ ਸੀ ਔਰ ਕੀ ਕੀ ਸਮਾਨ ਸੀ ਮਕਾਨ 2 ਕਮਰੇ ਸੀ ਤੇ ਬੈੱਡ ਬਾਕਸ ਬੈੱਡ 2 ਮੰਜੇ ਸੀ ਲੋਹੇ ਵਾਲੇ ਫਿਰ ਕੋਲਰ ਗਾਰਡਨਬਾਰੀ ਅਨਬੀਟਰ ਸੀ ਫ੍ਰਿਜ ਸੀ ਤੇ ਕਾਫੀ ਸਮਾਨ ਜਿਹੜਾ ਤੁਹਾਡੇ ਕੋਲ ਨਹੀਂ ਨਿਕਲੇਗਾ ਸਾਰਾ ਕੁਝ ਕਰਦੇ ਹੋ ਤੁਸੀਂ ਔਰ ਕਿੱਦਾਂ ਸਮਾਨ ਬਣਾਇਆ ਸੀ ਸਮਾਨੇ ਬੜਾ ਮੁਸ਼ਕਲ ਬਣਾਇਆ ਜੀ ਕਮੇਟੀਆਂ ਇਕੱਠੀਆਂ ਕਰ ਕਰਕੇ ਤੇ ਪੈਸੇ ਜੋੜ-ਜੋੜ ਕੇ ਲਾਉਣ ਚੁੱਕ-ਚੁੱਕ ਤੇ ਫੇਰ ਅੱਤਾ ਬਣਾਇਆ ਸਮਾਨ ਸਾਰੇ ਹੁਣ ਸਮਾਸੇ ਵੀ ਆ ਰਹੇ ਹੈ ਕੋਈ ਮਕਾਨ ਬਣਾਉਣ ਬਾਰੇ ਕਹਿ ਗਿਆ ਹਾਂਜੀ ਆਏ ਕਰਦੇ ਆ ਦਾਅਵੇ ਕਰੇ ਕਰਦੇ ਆ ਦੇਖੋ ਵੀ ਕਹਿੰਦੇ ਅਸੀਂ ਕਰਕੇ ਦੇਵਾਂਗੇ ਦੇਖੋ ਜਿੰਨ ਚੱਜ ਕੀ ਉਹਨਾਂ ਚੱਜ ਯਕੀਨ ਆਣਾ ਹੀ ਨਹੀਂ ਬਣੇਗਾ ਫੇਰ ਯਕੀਨ ਹੋਣਾ ਵੀ ਹੈ ਹੈਗਾ ਉਹਨ ਕਿਤੇ ਰਾ ਦੇ ਹੁਣ ਅੱਦਾਂ ਹੀ ਕਿਤੇ ਗਵਾਂਡੀਆਂ ਲੱਗੇ ਪਰਾ ਦਾ ਘਰ ਹੀ ਤੇ ਫਿਰ ਹਟਾਂਦੇ ਉੱਥੇ ਰਹਿੰਦੇ ਕਿਹੇ